ਅਕਾਲੀ ਦਲ ਨੂੰ ਤਾਂ ਮੈਂ ਦੌੜ 'ਚ ਮੰਨਦਾ ਹੀ ਨਹੀਂ। ਉਹਨਾਂ ਦੇ ਤਾਂ ਮੈਨੂੰ ਲੱਗਦਾ ਗੱਲ ਕਰਕੇ ਵੀ ਫਾਇਦਾ ਨਹੀਂ, ਕਿਉਂਕਿ ਤੁਸੀਂ ਦੇਖ ਹੀ ਲਿਆ ਹੋਣਾ ਕਿ ਕੀ ਰਿਸਪੌਂਸ ਹੈ ਜਾਂ ਲੋਕ ਅਕਾਲੀ ਦਲ ਨੂੰ ਨਫ਼ਰਤ ਕਰਦੇ ਨੇ। ਤੇ ਇਹਨਾਂ ਨੂੰ ਇਹ ਲੱਗਦਾ ਕਿ ਵੀ ਸ਼ਾਇਦ ਦੂਸ਼ਣਬਾਜ਼ੀ ਨਾਲ ਇਹ balbir sidhu ਨੂੰ ਢਾਹ ਲੈਣਗੇ, ਪਰ ਮੈਂ ਦੱਸਣਾ ਚਾਹੁੰਦਾ ਕਿ ਲੋਕ mohali ਹਲਕੇ ਦੇ ਬਹੁਤ ਸਿਆਣੇ ਨੇ, ਪੜ੍ਹੇ ਲਿਖੇ ਨੇ। ਉਹ ਇਸ ਗੱਲ ਨੂੰ ਜਾਣਦੇ ਹੈ ਕਿ ਇੱਕੋ ਇੱਕ candidate ਐਸਾ ਜਿਹੜਾ ਪਿਛਲੇ ਤੀਹ ਸਾਲ ਤੋਂ ਲੋਕਾਂ ਦੇ ਦੁੱਖ ਸੁੱਖ ਦਾ ਸਾਥੀ ਹੈ, ਲੋਕਾਂ ਦੇ ਕੰਮ ਆਇਆ ਤੇ ਹਮੇਸ਼ਾ ਲੋਕਾਂ ਦੇ ਨਾਲ ਖੜ੍ਹਿਆ, ਤੇ ਉਸ ਉਹੀ ਇੱਕ ਬੰਦਾ ਜਿਹਨੇ mohali 'ਚ ਵਿਕਾਸ ਕਰਾਇਆ।
mohali ਤੋਂ congress party ਦੇ ਉਮੀਦਵਾਰ balbir singh sidhu, ਜੋ ਕਿ ਲਗਾਤਾਰ ਤਿੰਨ ਵਾਰ ਦੇ ਵਿਧਾਇਕ ਰਹੇ ਨੇ ਅਤੇ ਸਾਬਕਾ ਸਿਹਤ ਮੰਤਰੀ ਵੀ ਰਹੇ ਨੇ, ਉਹਨਾਂ ਦੇ ਬੇਟੇ karanbir singh sidhu, ਜੋ ਕਿ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਵੀ ਨੇ। ਆਓ ਚੋਣਾਂ ਬਾਰੇ ਕਰਦੇ ਹਾਂ ਉਹਨਾਂ ਨਾਲ ਵਿਸ਼ੇਸ਼ ਗੱਲਬਾਤ।
ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਟਿਕਟ ਦੀ ਗੱਲ ਕਰੀ ਆ ਵੀ ਮੈਂ ਧੰਨਵਾਦੀ ਹਾਂ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੁੜ ਸਰਦਾਰ balbir singh sidhu ਦੇ ਵਿੱਚ ਭਰੋਸਾ ਜਤਾਇਆ। ਤੇ ਜਿੱਥੋਂ ਤੱਕ ਕੈਂਪੇਨ ਦੀ ਗੱਲ ਹੈ ਜੀ, ਕੈਂਪੇਨ ਬਹੁਤ ਵਧੀਆ ਚੱਲ ਰਿਹਾ, ਲੋਕਾਂ ਵੱਲੋਂ ਬਹੁਤ ਇੱਕ ਭਰਵਾਂ ਹੁੰਗਾਰਾ, ਬਹੁਤ ਅੱਛਾ ਰਿਸਪੌਂਸ ਜਿਹੜਾ ਹੈ ਉਹ ਸਿੱਧੂ ਸਾਹਿਬ ਨੂੰ ਮਿਲ ਰਿਹਾ, ਕਿਉਂਕਿ ਅਸੀਂ ਜੇ ਚੋਣ ਮੈਦਾਨ 'ਚ ਉਤਰੇ ਹਾਂ ਤਾਂ ਅਸੀਂ ਆਪਣੀ ਉਪਲਬਧੀਆਂ ਨੂੰ ਲੈ ਕੇ ਉਤਰੇ ਹਾਂ, ਆਪਣਾ ਰਿਪੋਰਟ ਕਾਰਡ ਲੈ ਕੇ ਉਤਰੇ ਹਾਂ, ਤੇ ਲੋਕ ਸਿੱਧੂ ਸਾਹਿਬ ਦੇ ਕੰਮਾਂ ਤੋਂ ਖੁਸ਼ ਨੇ ਤੇ ਮੈਨੂੰ ਪੂਰਨ ਆਸ ਹੈ ਕਿ ਇਸ ਵਾਰ ਲੋਕ ਉਹਨਾਂ ਦੇ ਕੰਮਾਂ 'ਤੇ ਮੋਹਰ ਲਾਉਣਗੇ।
ਤੁਸੀਂ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਵੀ ਹੋ, ਯੂਥ ਕਿਸ ਤਰ੍ਹਾਂ ਚੱਲ ਰਿਹਾ ਤੁਹਾਡੇ ਨਾਲ?
ਬਿਲਕੁਲ ਜੀ, ਅਸੀਂ ਯੂਥ ਨਾਲ ਮੇਰੀਆਂ ਲਗਾਤਾਰ ਡੇਲੀ ਮੀਟਿੰਗਾਂ ਚੱਲ ਰਹੀਆਂ, ਮੈਂ ਹੁਣ ਵੀ ਮਿਲ ਕੇ ਆਇਆ, ਤੇ ਨੌਜਵਾਨ 'ਚ ਬਹੁਤ ਨੌਜਵਾਨਾਂ 'ਚ ਭਰਵਾਂ ਜੋ ਰਿਸਪੌਂਸ ਮਿਲ ਰਿਹਾ, ਕਿਉਂਕਿ ਅੱਜ ਦਾ ਜਿਹੜਾ ਨੌਜਵਾਨ ਆ ਉਹ ਪਾਰਟੀ ਨਹੀਂ ਦੇਖਦਾ, ਉਹ ਕੰਮ ਦੇਖਦਾ, ਕਿਉਂਕਿ ਪੜ੍ਹੇ ਲਿਖਿਆਂ ਦਾ ਜ਼ਮਾਨਾ ਹੈ। ਸੋ ਲੋਕ ਕੰਮਾਂ ਦੇ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਨੌਜਵਾਨਾਂ 'ਚ ਵੀ ਬੜਾ ਅੱਛਾ ਰਿਸਪੌਂਸ ਹੈ, ਪੂਰਾ ਨੌਜਵਾਨਾਂ ਦਾ ਸਾਥ ਜੋ ਹੈ ਉਹ ਸਾਨੂੰ ਮਿਲ ਰਿਹਾ।
ਪਿਛਲੇ ਜੋ ਕੰਮ ਹੋਏ ਨੇ ਹੋਏ ਨੇ ਅੱਗੇ ਵਾਸਤੇ ਕੀ ਰਹੇਗਾ ਤੁਹਾਡਾ?
ਦੇਖੋ, ਪਿਛਲੇ ਜਿਹੜੇ ਵੀ ਕੰਮ ਸੀ, ਸਿੱਧੂ ਸਾਹਿਬ ਨੇ ਇੱਕੋ ਹੀ ਗੱਲ 'ਤੇ ਜ਼ੋਰ ਪਾਇਆ ਕਿ ਇੱਕ ਐਜੂਕੇਸ਼ਨ ਤੇ ਦੂਜੀ ਸਿਹਤ। ਜੋ mohali 'ਚ ਐਜੂਕੇਸ਼ਨ ਤੇ ਸਿਹਤ ਸੁਵਿਧਾਵਾਂ ਨੇ, ਉਹਨਾਂ ਨੂੰ ਖਾਸ ਤੌਰ 'ਤੇ ਜੋ ਹੁਣ ਤੱਕ ਹੋਇਆ ਉਸ ਕੰਮ ਨੂੰ ਅੱਗੇ ਲਿਜਾਂਦੇ ਹੋਏ ਹੋਰ ਬੈਟਰ ਕਾਲਜਿਸ ਤੇ ਰੁਜ਼ਗਾਰ ਦੇ ਸਾਧਨ ਤੇ ਸਿਹਤ ਵਾਸਤੇ ਜੋ ਸਹੂਲਤਾਂ, ਉਹਨਾਂ 'ਤੇ ਹੀ ਸਾਡਾ ਜੋ ਮੇਨ ਫੋਕਸ ਰਹੂਗਾ ਤੇ ਉਹਨਾਂ ਨੂੰ ਹੀ ਅਸੀਂ ਤਵੱਜੋ ਪਹਿਲਾਂ ਦੇਵਾਂਗੇ।
ਪਿੰਡਾਂ ਦਾ ਕੀ ਮਾਹੌਲ ਚੱਲ ਰਿਹਾ? ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ ਤੇ ਪਿੰਡਾਂ ਦਾ ਕੀ ਮਾਹੌਲ ਚੱਲ ਰਿਹਾ, ਕਾਂਗਰਸ ਪ੍ਰਤੀ ਕੀ ਚੱਲ ਰਿਹਾ?
ਦੇਖੋ, ਪਿੰਡਾਂ ਪਿੰਡਾਂ ਦਾ ਬਹੁਤ ਵਧੀਆ ਮਾਹੌਲ ਹੈ। ਮੈਂ ਪਿੰਡਾਂ 'ਚ, ਸਾਰੇ ਪਿੰਡਾਂ 'ਚ ਵੀ ਹੋ ਕੇ ਆ ਰਿਹਾ, ਰੋਜ਼ ਚਾਰ ਚਾਰ ਪੰਜ ਪੰਜ ਪਿੰਡਾਂ ਦਾ ਦੌਰਾ ਹੁੰਦਾ।
ਕਿਉਂਕਿ ਸਾਰੇ ਪਿੰਡਾਂ 'ਚ ਕੰਮ ਹੋਏ ਨੇ ਅਤੇ ਲੋਕ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਆ ਕਿ ਸਾਡੇ ਪਿੰਡ 'ਚ ਕੰਮ ਹੋਇਆ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬੜੇ ਇੱਕ ਸਾਡੀ ਉਪਲਬਧੀ ਹੈ ਕਿ ਵੀ ਔਨ ਐਨ ਐਵਰੇਜ ਕਿਸ ਕੋਈ ਵੀ ਪਿੰਡ ਇਹੋ ਜਿਹਾ ਨਹੀਂ ਜਿਹਨੂੰ ਇੱਕ ਕਰੋੜ ਤੋਂ ਘੱਟ ਔਨ ਐਨ ਐਵਰੇਜ ਗ੍ਰਾਂਟ ਮਿਲੀ ਹੈ। ਕਾਫੀ ਪਿੰਡ ਇਹੋ ਜਿਹੇ ਜਿਨ੍ਹਾਂ ਨੂੰ ਤਿੰਨ ਤਿੰਨ ਕਰੋੜ ਦਾ ਵੀ ਉਹਨਾਂ 'ਚ ਕੰਮ ਹੋਇਆ।
ਅਕਾਲੀ ਦਲ ਤੇ ਆਪ ਦੇ ਜਿਹੜੇ candidate ਆ, ਉਹਨਾਂ ਬਾਰੇ ਕੀ ਸੋਚਦੇ ਹੋ?
ਦੇਖੋ, ਅਕਾਲੀ ਦਲ ਨੂੰ ਤਾਂ ਮੈਂ ਦੌੜ 'ਚ ਮੰਨਦਾ ਹੀ ਨਹੀਂ, ਉਹਨਾਂ ਦੇ ਤਾਂ ਮੈਨੂੰ ਲੱਗਦਾ ਗੱਲ ਕਰਕੇ ਵੀ ਫਾਇਦਾ ਨਹੀਂ, ਕਿਉਂਕਿ ਤੁਸੀਂ ਦੇਖ ਹੀ ਲਿਆ ਹੋਣਾ ਕਿ ਕੀ ਰਿਸਪੌਂਸ ਹੈ ਜਾਂ ਲੋਕ ਅਕਾਲੀ ਦਲ ਨੂੰ ਨਫ਼ਰਤ ਕਰਦੇ ਨੇ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਉਹਨਾਂ ਦੇ ਜਿਹੜੇ candidate ਨੇ ਉਹ ਜੋ ਸਾਨੂੰ ਪਤਾ ਲੱਗ ਰਿਹਾ, ਜੋ ਉਹਨਾਂ ਦੀਆਂ ਵੀਡੀਓਜ਼ ਵੀ ਦੇਖਦੇ ਆ, ਉਹਨਾਂ ਦਾ ਪ੍ਰਚਾਰ ਸਿਰਫ ਇਸ ਗੱਲ ਤੱਕ ਸੀਮਤ ਹੈ ਕਿ balbir sidhu ਨੂੰ ਕਿਵੇਂ ਬਦਨਾਮ ਕੀਤਾ ਜਾਵੇ, ਕੂੜ ਪ੍ਰਚਾਰ, ਝੂਠੀਆਂ ਗੱਲਾਂ। ਹੁਣ ਮੈਂ ਮੈਨੂੰ ਮੈਂ ਅੱਜ ਇੱਕ ਵੀਡੀਓ ਦੇਖੀ ਕਿ ਜੀ ਗਡਾਣੇ ਪਿੰਡ 'ਚੋਂ balbir sidhu ਦੀ ਐਂਟਰੀ ਬੰਦ ਕਰਤੀ। ਹਾਲਾਂਕਿ ਜੇ ਤੁਸੀਂ ਗਡਾਣੇ ਪਿੰਡ ਜਾ ਕੇ ਦੇਖੋ, ਜੋ ਗਡਾਣੇ ਪਿੰਡ 'ਚ ਵਿਕਾਸ ਹੋਇਆ ਤੇ ਸਾਰਾ ਪਿੰਡ ਸਿੱਧੂ ਸਾਹਿਬ ਦੇ ਨਾਲ ਹੈ। ਤੇ ਕਹਿੰਦੇ ਜੀ ਗੀਗੇ ਮਾਜਰੇ 'ਚ ਭਜਾਤਾ। ਤੁਸੀਂ ਗੀਗੇ ਮਾਜਰੇ ਜਾ ਕੇ ਦੇਖੋ ਕਿੰਨਾ ਕੰਮ ਹੋਇਆ ਗੀਗੇ ਮਾਜਰੇ। ਦੋ ਹਜ਼ਾਰ ਸਤਾਰਾਂ ਵੇਲੇ ਗਲੀਆਂ 'ਚ ਗੋਡੇ ਗੋਡੇ ਚਿੱਕੜ ਹੁੰਦਾ ਸੀ ਜਦ ਅਸੀਂ ਚੋਣ ਪ੍ਰਚਾਰ ਵਾਸਤੇ ਜਾਂਦੇ ਸੀ। ਅੱਜ ਤੁਸੀਂ ਜਾ ਕੇ ਦੇਖੋ, ਜੇ ਕੋਈ ਗਲੀ ਕੱਚੀ ਹੋਵੇ, ਗੀਗੇ ਮਾਜਰੇ ਦੀ ਲਿੰਕ ਰੋਡ ਦੇਖ ਲਓ, ਜਿੰਨੀਆਂ ਲਿੰਕ ਰੋਡਸ ਅਠਾਰਾਂ ਫੁੱਟੀਆਂ ਲਿੰਕ ਰੋਡਸ ਬਣ ਗਈਆਂ। ਇਹਨਾਂ ਤੋਂ ਸਿਰਫ ਆਪਣੀ ਉਪਲਬਧੀ ਕੋਈ ਗਿਣਾਉਣ ਨੂੰ ਹੈ ਨਹੀਂ, ਅਤੇ ਇਹਨਾਂ ਨੂੰ ਇਹ ਲੱਗਦਾ ਕਿ ਵੀ ਸ਼ਾਇਦ ਦੂਸ਼ਣਬਾਜ਼ੀ ਨਾਲ ਇਹ balbir sidhu ਨੂੰ ਢਾਹ ਲੈਣਗੇ। ਪਰ ਮੈਂ ਦੱਸਣਾ ਚਾਹੁੰਦਾ ਕਿ ਲੋਕ mohali ਹਲਕੇ ਦੇ ਬਹੁਤ ਸਿਆਣੇ ਨੇ, ਪੜ੍ਹੇ ਲਿਖੇ ਨੇ, ਉਹ ਇਸ ਗੱਲ ਨੂੰ ਜਾਣਦੇ ਹੈ ਕਿ ਇੱਕੋ ਇੱਕ candidate ਐਸਾ ਜਿਹੜਾ ਪਿਛਲੇ ਤੀਹ ਸਾਲ ਤੋਂ ਲੋਕਾਂ ਦੇ ਦੁੱਖ ਸੁੱਖ ਦਾ ਸਾਥੀ ਹੈ, ਲੋਕਾਂ ਦੇ ਕੰਮ ਆਇਆ ਅਤੇ ਹਮੇਸ਼ਾ ਲੋਕਾਂ ਦੇ ਨਾਲ ਖੜ੍ਹਿਆ, ਅਤੇ ਉਸ ਉਹੀ ਇੱਕ ਬੰਦਾ ਜਿਹਨੇ mohali 'ਚ ਵਿਕਾਸ ਕਰਾਇਆ। ਨਹੀਂ ਤਾਂ ਅੱਜ ਤੱਕ ਪਿਛਲੇ ਦਸ ਸਾਲਾਂ 'ਚ ਜੇ ਮੈਂ ਕਹਾਂ ਕਿ ਇੱਕ ਨਵੀਂ ਇੱਟ ਨਹੀਂ ਸਾਡੇ ਪਿੰਡਾਂ 'ਚ ਲੱਗੀ ਸੀ ਅਕਾਲੀ ਦਲ ਵੇਲੇ, ਤੁਸੀਂ ਅੱਜ ਜਾ ਕੇ ਦੇਖੋ। ਸੋ ਆਮ ਆਦਮੀ ਪਾਰਟੀ ਦੀ ਜਿੱਥੇ ਤੱਕ ਗੱਲ ਹੈ, ਉਹ ਮੈਨੂੰ ਕਿਤੇ ਉਹਨਾਂ ਕੋਲੇ ਕੋਈ ਠੋਸ ਗੱਲ ਤਾਂ ਹੈ ਨਹੀਂ ਕਰਨ ਨੂੰ। ਸੋ ਮੈਨੂੰ ਨਹੀਂ ਲੱਗਦਾ ਕਿ ਲੋਕ ਉਹਨਾਂ ਨੂੰ ਵੋਟ ਪਾਉਣਗੇ ਜਾਂ ਮੂੰਹ ਵੀ ਲਾਣਗੇ, ਕਿਉਂਕਿ ਲੋਕ ਜਿਵੇਂ ਮੈਂ ਦੱਸਿਆ ਪੜ੍ਹੇ ਲਿਖੇ ਸਿਆਣੇ ਆ, ਉਹ ਉਪਲਬਧੀ ਮੰਗਦੇ ਨੇ, ਨਾ ਕਿ ਗੱਲਾਂ।
balbir singh sidhu ਲਗਾਤਾਰ ਤਿੰਨ ਵਾਰ ਇਸ ਤੋਂ ਨੁਮਾਇੰਦਗੀ ਕਰ ਚੁੱਕੇ ਨੇ।
ਜੀ
ਅਗਲੀ ਵਾਰ ਕਿਸ ਤਰ੍ਹਾਂ ਦੇਖਦੇ ਹੋ ਵੀ ਕਿੰਨੇ ਕੁ ਮਾਰਜਨ ਨਾਲ ਤੁਹਾਨੂੰ ਲੋਕ ਜਿਤਾਉਣਗੇ?
ਦੇਖੋ, ਮੈਂ ਪੂਰਨ ਵਿਸ਼ਵਾਸ ਨਾਲ ਇਹ ਗੱਲ ਕਹਿਣਾ ਕਿ ਵੀ ਪਿਛਲੀ ਵਾਰ ਅਸੀਂ ਅਠਾਈ ਹਜ਼ਾਰ ਤੋਂ ਜਿੱਤੇ ਸੀ, ਇਸ ਵਾਰ ਅਸੀਂ ਚਾਲੀ ਪਲੱਸ ਮਾਰਜਨ ਤੋਂ ਜਿੱਤਾਂਗੇ।